ਲੋ ਵੀ ਸੱਜਣੋ, ਆਪਾਂ ਪਹੁੰਚ ਗਏ, ਬਾਈ ਵੀ ਆਪਣੇ ਕੋਲ ਪਹੁੰਚ ਗਿਆ। ਬਾਈ ਹੇਮਾ ਆਪਣਾ ਓਨਰ ਆ ਜਿਹੜਾ ਜਗਦੀਸ਼ ਮਸ਼ੀਨ ਦਾ। ਤੇ ਬਾਈ ਜੀ, ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ ਮਸ਼ੀਨ। ਆ ਜਾਓ ਵੀਰੇ, ਕਰੀਏ ਗੱਲਾਂ ਬਾਤਾਂ ਮਸ਼ੀਨ ਬਾਰੇ, ਕਿੱਦਾਂ ਕਿੱਦਾਂ ਕੀ ਕੀ ਸਿਸਟਮ ਕਰਤੇ ਬਾਈ ਸਾਰਾ ਕੁਝ। ਤੇ ਜੀ ਦੱਸੋ, ਪੁੱਛ ਬਾਈ ਨੂੰ ਕੀ ਕੀ ਸਿਸਟਮ ਆ।
ਇੱਕ ਤਾਂ ਬਾਈ ਪ੍ਰੈਸ਼ਰ ਉੱਧਰ ਲਾਤਾ ਆਪਾਂ ਨੇ, ਠੀਕ ਆ, ਉਹ ਅੱਗੇ ਤਿਆਰ ਖੜੀ ਆ ਮਸ਼ੀਨ।
ਓਕੇ। ਓਕੇ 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 ਤੇ ਬਾਕੀ ਬਾਈ ਆ ਇੰਜਣ ਕਿਹੜਾ ਰੱਖਿਆ ਹੁਣ ਆਪਾਂ ਨੇ ਇਹਦੇ ਤੇ?
ਹੈਂ। ਇਹ ਬੀ ਐਸ ਫੋਰ ਆ ਵੀਰੇ।
ਅੱਛਾ, ਬੀ ਐਸ ਫੋਰ ਜੀ।
ਯੂਰੀ ਵਾਲਾ।
ਓਕੇ, ਯੂਰੀ ਵਾਲਾ। ਤੇ ਲੋ ਵੀ ਸੱਜਣੋ, ਗੱਲਬਾਤ ਪੂਰੀ ਓਕੇ ਆ। ਤੁਸੀਂ ਪੁਲੀਆਂ ਪਲੀਆਂ ਚੈੱਕ ਕਰ ਦਿਓ। ਲੈ ਪੂਰੇ ਐਨ ਜ਼ਬਰਦਸਤ ਆ ਬਾਈ ਜੀ। ਅੰਦਰ ਪਿੱਛੋਂ ਸਾਰੇ ਕਿਤੇ ਦੇਖੋ ਤੁਸੀਂ ਆਹ ਚੀਜ਼ਾਂ ਹਨਾ, ਬਾਈ ਨੇ ਕਿੰਨੀਆਂ ਵਧੀਆ ਬਣਾਈਆਂ ਨੇ। ਆਹ ਦੇਖੋ ਲੈ, ਇਹ ਕਿਤੇ ਟੁੱਟਣ ਵਾਲੀਆਂ ਚੀਜ਼ਾਂ ਨੇ ਬਾਈ।
ਬਿਨਾਂ ਕਟਰ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਲੋ ਵੀ ਸੱਜਣੋ, ਆਪਾਂ ਚੱਲੇ ਹਾਂ ਅੱਜ ਨਾਭੇ। ਨਾਭੇ ਤੋਂ ਆਉਂਦੇ ਹੋਏ ਬਾਈ ਆਪਾਂ ਆਵਾਂਗੇ ਜੀਤੂਪੁਰ। ਜੀਤੂਪੁਰ ਤੋਂ ਬਾਈ ਆਪਾਂ ਚੱਕਦੇ ਹਾਂ ਸਪੇਅਰ ਪਾਰਟ ਮਸ਼ੀਨਾਂ ਦਾ। ਤੇ ਬਾਈ ਜੀ ਸਪੇਅਰ ਪਾਰਟ ਲੈਣ ਚੱਲੇ ਹਾਂ ਆਪਾਂ। ਤੇ ਇੱਧਰ ਬਾਈ ਆਪਣਾ ਤੇਜਿੰਦਰ ਸਿੰਘ ਬੈਠਾ, ਚਲਾ ਰਿਹਾ ਸੌਰੀ ਗੱਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਬਾਕੀ ਜੀ ਤੁਹਾਨੂੰ ਦਿਖਾਉਣੇ ਆਪਾਂ ਕਿੱਥੋਂ ਸਮਾਨ ਚੱਕਦੇ ਹਾਂ, ਕੀ ਸਿਸਟਮ ਆ। ਭਾਈ ਅਸੀਂ ਹੁਣ ਪਹੁੰਚ ਗਏ ਇਸ ਟਾਈਮ ਟੌੜੇ। ਟੌੜੇ ਤੋਂ ਅੱਗੇ ਫਿਰ ਥੋੜਾ ਨਾਭੇ ਕੰਮ ਆ। ਨਾਭੇ ਤੋਂ ਬਾਅਦ ਬਾਈ ਜੀ ਫੇਰ ਆਪਾਂ ਆਉਨੇ ਆ ਮਸ਼ੀਨਰੀ ਸਟੋਰ ਜਿਹੜਾ ਆਪਣਾ ਜੀਤੂਪੁਰ ਆ, ਪੰਜਾਬ ਮਸ਼ੀਨਰੀ ਸਟੋਰ, ਤੇ ਉਤੋਂ ਥੋੜਾ ਬਹੁਤਾ ਸਮਾਨ ਚੱਕਣਾ। ਤੇ ਬਾਕੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਾਈ ਜੀ ਕੱਲ ਨੂੰ ਪਾਉਂਦੇ ਆਪਾਂ ਯੂਪੀ ਨੂੰ ਚਾਲੇ। ਤੇ ਜੁੜੇ ਰਹੋ ਪੂਰੇ ਬਲੌਗ ਦੇ ਨਾਲ। ਤੇ ਸੱਜਣੋ, ਆਪਾਂ ਰਸਤੇ ਦੇ ਵਿੱਚ ਵੀ ਤੁਹਾਡੇ ਨਾਲ ਸਾਰੇ ਬਲੌਗ ਸਾਂਝੇ ਕਰਦੇ ਜਾਵਾਂਗੇ, ਕਿੱਥੇ ਰੁਕੇ, ਕੀ ਕਰਿਆ ਹਨਾ, ਕਿਹੜੇ ਕਿਹੜੇ ਰਸਤੇ ਨੂੰ ਜਾਂਦੇ ਆ, ਉੱਥੇ ਦੇ ਜੋ ਵੀ ਹਾਲਾਤ ਨੇ ਹਨਾ, ਕਿਵੇਂ ਆ, ਕੀ ਫਸਲ ਦਾ ਝਾੜ ਆ, ਕਿਹੜਾ ਕਿਹੜੇ ਬੀਜ ਨੇ ਸੱਜਣੋ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਆਪਾਂ। ਜੁੜੇ ਰਹੋ ਜੀ ਪੂਰੇ ਆਪਣੇ ਬਲੌਗ ਦੇ ਨਾਲ ਮਿੱਤਰੋ। ਉਹ ਜੀ ਆਪਾਂ ਪਹੁੰਚ ਗਏ ਪਿੰਡ ਟੌੜਾ ਜੀ। ਇਹ ਇਹ ਵੀ ਭਾਈ ਸ਼ਾਹੀ ਪਿੰਡ ਆ ਸੱਜਣੋ, ਪੂਰੇ ਵਧੀਆ ਘੈਂਟ ਲੋਕ ਰਹਿੰਦੇ ਨੇ ਭਰਾਵਾ ਇੱਥੇ ਵੀ।
ਟੌੜਾ ਸਾਹਿਬ ਦਾ ਪਿੰਡ ਹੈ ਇਹ ਟੌੜਾ ਸਾਹਿਬ, ਗੁਰਚਰਨ ਸਿੰਘ ਟੌੜਾ।
ਇਹ ਭਾਈ ਆਪਣਾ ਗੁਰਚਰਨ ਸਿੰਘ ਟੌੜਾ ਜੀ ਦਾ ਪਿੰਡ ਆ ਜੀ ਇਹ ਆਪਣੇ ਦਾ।
ਘਰ ਦਿਖਾ ਦੇ ਮਾੜਾ ਜਿਹਾ।
ਤੇ ਘਰ ਦੇ ਜੀ ਮੈਨੂੰ ਯਾਰ ਬਾਈ ਘਰ ਨਹੀਂ ਪਤਾ ਕਿੱਧਰ ਆ ਆਪਣਾ ਟੌੜਾ ਸਾਹਿਬ ਦਾ।
ਆ ਦਿਖਾਉਣ ਦਿਖਾਉਣਾ।
ਅੱਛਾ ਜੀ, ਲੋ ਜੀ ਭਾਈ ਤੇਜਿੰਦਰ ਸਿੰਘ ਕਹਿੰਦਾ ਵੀ ਆਪਾਂ ਨੂੰ ਪਤਾ ਵੀ ਆਪਣਾ ਟੌੜਾ ਸਾਹਿਬ ਦਾ ਘਰ ਕਿਹੜਾ ਏ। ਤੇ ਸੱਜਣੋ ਹੁਣ ਦਿਖਾਵਾਂਗੇ ਤੁਹਾਨੂੰ। ਤੇ ਲੋ ਭਾਈ ਹੁਣ ਆਪਾਂ ਨਾਭੇ ਚੱਲੇ ਆ, ਨਾਭੇ ਦੇਖਦੇ ਆ ਸ਼ਾਇਦ ਜਗਦੀਸ਼ ਵਾਲਿਆਂ ਦੇ ਵੀ ਸ਼ਾਇਦ ਥੋੜਾ ਬਹੁਤਾ ਕੰਮ ਹੋਊਗਾ ਹਨਾ।
ਜਗਦੀਸ਼ ਵਾਲਾ।
ਜਗਦੀਸ਼ ਵਾਲਿਆਂ ਦੇ ਵੀ ਭਾਈ ਕੰਮ ਆ, ਤੇ ਉੱਥੇ ਭਾਈ ਤੁਹਾਨੂੰ ਉਹਨਾਂ ਦੀਆਂ ਮਸ਼ੀਨ ਵੀ ਦਿਖਾਵਾਂਗੇ ਵੀ ਹੁਣ ਉਹਨਾਂ ਨੇ ਕੀ ਕੀ ਸੁਧਾਰ ਕਰੇ ਨੇ ਹਨਾ, ਕਿਵੇਂ ਜਾਣੀ ਕਿ ਮਸ਼ੀਨਾਂ ਅੱਜ ਹੁਣ ਭਾਈ ਉਹਨਾਂ ਦਾ ਵੀ ਸੋਹਣਾ ਨਾਂ ਹੋ ਗਿਆ ਆਪਣੇ ਬੰਦਿਆਂ ਦਾ। ਤੇ ਆਪਣੇ ਕੋਲ ਬਾਈ ਪਹਿਲਾਂ ਜਗਦੀਸ਼ ਮਸ਼ੀਨ ਵੀ ਰੱਖੀ ਸੀ। ਸੱਜਣੋ ਉਹ ਸਾਹਮਣੇ ਕਹਿੰਦੇ ਭਾਈ ਟੌੜਾ ਸਾਹਿਬ ਦਾ ਘਰ ਨੇ ਇਹ ਜਿਹੜੇ ਆ ਪੁਰਾਣੇ ਆ ਇਹ ਉਹੀ ਘਰ?
ਪੁਰਾਣੇ ਘਰ ਨੇ, ਪੁਰਾਣੇ।
ਅੱਛਾ ਅੱਛਾ,
ਅੰਦਰਲਾ ਨਵਾਂ ਘਰ ਇਹਨਾਂ ਅੰਦਰ ਹੈ।
ਓਕੇ ਓਕੇ। ਲੋ ਭਾਈ ਇਹ ਟੌੜਾ ਸਾਹਿਬ ਦਾ ਆਪਣਾ ਭਾਈ ਪੁਰਾਣਾ ਘਰ ਆ ਕਹਿੰਦੇ। ਤੇਜਿੰਦਰ ਸਿੰਘ ਨੂੰ ਬਾਈ ਪਤਾ ਹੋਣਾ ਮੈਨੂੰ। ਚੱਲ ਆਪਾਂ ਨਿਕਲੇ ਬਹੁਤ ਵਾਰੀਆਂ ਬਾਈ, ਕਦੇ ਗੌਰ ਨਹੀਂ ਕਰੀ, ਜਾਣੀ ਕਿ ਪਤਾ ਨਹੀਂ ਸੀ। ਭਾਈ ਇੱਧਰ ਨੂੰ ਦੇਖੋ ਭਾਈ, ਲੋਕਾਂ ਨੇ ਭਾਈ ਫਸਲਾਂ ਵੱਢੀਆਂ ਪਈਆਂ।
ਆ
ਤੇ ਲੋ ਭਾਈ ਇਹ ਤੇ ਅੱਗੇ ਆ ਗਿਆ ਭਾਈ। ਇਹ ਦੇਖੋ ਟੌਹੜਾ ਸਾਹਿਬ ਨੇ ਭਾਈ ਕੰਮ ਤਾਂ ਬਹੁਤ ਕਰੇ ਸੀ ਪਿੰਡਾਂ ਦੇ ਵਿੱਚ, ਦੇਖੋ ਕਿੰਨੀ ਵਧੀਆ ਹਨਾ ਪਾਰਕ ਬਣਾਈ ਤੀ ਦੇ ਜੀ ਹਨਾ।
ਪਾਰਕ ਬਣਾਈ ਪਿਆ, ਸਟੇਡੀਅਮ ਅੱਗੇ,
ਤੇ ਆਹ ਦੇਖੋ ਭਾਈ ਇੱਥੇ ਇੱਕ ਇਹਨਾਂ ਨੇ ਸਰਕਾਰੀ ਹਸਪੀਟਲ ਵੀ ਬਣਾਤਿਆ ਸੀਗਾ ਹਨਾ, ਬੈਂਕ ਬੁੰਕ ਸਾਰਾ ਕੁਛ ਆ ਬਾਈ ਇਹ ਪਿੰਡ ਦੇ ਵਿੱਚ।
ਮੰਡੀ ਹੈ
ਪਰ ਥੋੜਾ ਜਿਹਾ ਹੁਣ ਮੈਨੇਜਮੈਂਟ ਦਾ ਘਾਟਾ ਬਾਈ, ਹੁਣ ਲੋਕਾਂ ਨੇ ਸਾਂਭਣਾ ਤਾਂ ਲੋਕਾਂ ਨੇ ਹਨਾ। ਤਾਂ ਆਹ ਦੇਖੋ ਭਾਈ, ਦੇਖੋ ਬਿਲਡਿੰਗ ਹਨਾ ਕਿੰਨੀ ਸੋਹਣੀ ਬਣਾਈ ਸੀਗੀ ਇਹ। ਲੈ ਇਹ ਸਰਕਾਰੀ ਆ ਭਾਈ ਬਿਲਡਿੰਗ। ਤੇ ਇਹਦੇ ਬਾਅਦ ਅੱਗੇ ਭਾਈ ਮੰਡੀ ਆ ਗਈ, ਅਨਾਜ ਮੰਡੀ ਹਨਾ।
ਆ, ਅੱਗੇ ਮੰਡੀ ਆ ਗਈ, ਦਾਣਾ ਮੰਡੀ ਆ ਗਈ।
ਇੱਧਰ ਨੂੰ ਅਜੇ ਭਾਈ ਜੀਰੀਆਂ ਖੜੀਆਂ ਨੇ ਤੇਜਿੰਦਰ ਸਿੰਘ ਹਨਾ।
ਹਾਂਜੀ ਹਾਂਜੀ, ਇੱਧਰ ਖੜੀਆਂ ਨੇ ਜੀਰੀ, ਇੱਧਰ ਫਿਰ ਉਹ ਲਾਉਂਦੇ ਨੇ ਮੁੱਛਲ ਝੋਨਾ।
ਹਾਂ ਮੁੱਛਲ ਚ ਆ ਭਾਈ ਆ ਗਈ, ਇਹ ਭਾਈ ਮੰਡੀ ਆ ਗਈ।
ਆ ਗਈ ਮੰਡੀ, ਮੰਡੀ ਦੇਖੋ ਬਾਹਰਲੇ ਪਈ ਆ ਫਸਲ
ਇੱਥੇ ਭਾਈ ਆਪਣੇ ਹੁਣ ਤਾਂ ਚਲੋ ਮਸ਼ੀਨਾਂ ਸਾਰੀਆਂ ਚੱਲ ਗਈਆਂ, ਨਹੀਂ ਆਪਣੇ ਮਿੱਤਰ ਨੇ ਇੱਥੇ ਭੱਲ ਮਾਜਰੇ ਤੋਂ, ਉਹਨਾਂ ਨੇ ਬਾਈ ਛਿਹੱਤਰ ਮਸ਼ੀਨਾਂ ਨੇ ਦੋਏ ਭਰਾਵਾਂ ਕੋਲ। ਇਹ ਸਾਰੀ ਮੰਡੀ ਭਰੀ ਪਈ ਹੁੰਦੀ ਆ ਉਹਨਾਂ ਨੇ ਹਨਾ।
ਭਰੀ ਪਿਆ,
ਹੁਣ ਸਾਰੇ ਬਾਹਰ ਚੱਲ ਗਏ ਮੈਨੂੰ ਲੱਗਦਾ ਹਨਾ ਬਾਈ, ਸਾਰੀਆਂ ਮਸ਼ੀਨਾਂ ਬਾਹਰ ਚੱਲ ਗਏ।
ਸਾਰੇ ਬਾਹਰ ਚੱਲ।
ਹੁਣ ਪਤਾ ਨਹੀਂ ਭਾਈ ਕਿਵੇਂ ਮੈਨੇਜਮੈਂਟ ਕਰਦੇ ਆ। ਚਲੋ ਸੱਜਣੋ,
ਨਹੀਂ ਨਹੀਂ ਆਇਆ ਕੰਮ ਕੋਈ।
ਲੋ ਜੀ ਆਪਾਂ ਪਹੁੰਚ ਗਏ ਭਾਈ ਭਾਰਸੋਂ। ਭਾਰਸੋਂ ਦੇ ਵਿੱਚ ਵੀ ਦੇਖੋ ਭਾਈ ਕਿੰਨੀਆਂ ਮਸ਼ੀਨਾਂ ਬਣਦੀਆਂ ਨੇ ਹਨਾ, ਜਿਵੇਂ ਕਰਤਾਰ ਹਨਾ, ਕੁਲਦੀਪ, ਜਸਵੀਰ, ਹਰਦੇਵ, ਹਾਂ ਹੋਰ ਕਿਹੜੀ ਆ, ਸਤਨਾਮ ਭਾਈ, ਸਤਨਾਮ ਨੌ ਸੌ ਬਵੰਜਾ ਤੇ ਇੱਕ ਇਕਾਨਵੇਂ ਸੌ ਆ ਭਾਈ ਸਤਨਾਮ।
ਉਹ ਸਤਨਾਮ, ਸਤਨਾਮ ਦੋ ਨੌ ਸੌ ਬਵੰਜਾ ਇਕਾਨਵੇਂ ਸੌ,
ਕਈ ਗੁਰਦੀਪ ਭਾਈ ਬਣਦੀ ਆ ਇੱਥੇ ਸੱਚ, ਕਰਤਾਰ, ਗਲਦੇ, ਗੁਰਦੀਪ ਹਨਾ, ਕਾਫੀ ਮਸ਼ੀਨਾਂ ਸੱਜਣੋਂ ਇੱਥੇ ਬਣਦੀਆਂ ਨੇ, ਤੁਹਾਨੂੰ ਪਤਾ ਹੀ ਆ।
ਬਹੁਤ ਗੁਰਦੀਪ। ਅੱਛਾ ਜੀ, ਉਹ ਕਰਤਾਰ,
ਕਾਣਾ ਇਹ ਵੀ ਭਾਈ ਮਸ਼ੀਨਾਂ ਦਾ ਗਾੜਾ ਭਾਰਸੋਂ ਤੇ ਨਾਭਾ ਤੇ ਸੰਤ ਵੀ ਸੱਜਣੋਂ ਬਣਦੀ ਆ।
ਸੰਤ, ਹਾਂ ਸੰਤ ਫਾਰਮ ਟੈਕ,
ਤੇ ਇੱਕ ਫਾਰਮ ਟੈਕ ਵੀ ਭਾਈ ਇੱਕ ਸੰਤ, ਸੰਤ ਵਾਲਿਆਂ ਦੀ ਸ਼ਾਇਦ ਕੋਈ ਘਰ ਚੋਂ ਆ ਹਨਾ।
ਹਾਂ ਫਾਰਮ ਟੈਕ, ਹਾਂ ਫਾਰਮ ਟੈਕ ਭਤੀਜਾ।
ਹਾਂ ਤੇ ਉਹਨਾਂ ਦਾ ਭਤੀਜਾ ਹੀ ਆ ਭਾਈ। ਆਪਾਂ ਪਹੁੰਚ ਗਏ ਜੀ ਭਾਰਸੋਂ। ਭਾਰਸੋਂ ਦੇ ਸੱਜਣੋਂ ਇੱਧਰਲੇ ਪਾਸੇ ਨੂੰ ਜਦੋਂ ਆਪਾਂ ਮੁੜਦੇ ਆਂ ਅਮਲੋਹ ਸਾਈਡ ਨੂੰ, ਤਾਂ ਇੱਧਰ ਜਾ ਕੇ ਥੋੜੀ ਅੱਗੇ ਜਾ ਕੇ ਕਰਤਾਰ ਰਹਿਣ ਦਾ ਭਾਈ ਵਰਕਸ਼ਾਪ ਆ। ਇੱਧਰ ਜਾ ਕੇ ਸੱਜਣੋਂ ਬਣਦੀ ਆਪਣੀ ਕਰਤਾਰ ਆ। ਦੇਖੋ ਜੀ ਆਪਾਂ ਪਹੁੰਚ ਗਏ ਜੀ। ਲੋ ਜੀ ਭਾਈ ਆ ਗਿਆ ਇੱਥੇ ਦਾ ਬੱਸ ਸਟੈਂਡ ਆ ਸੱਜਣੋਂ। ਲੋ ਭਾਈ ਇਹ ਜਦੋਂ ਆਪਾਂ ਇੱਧਰ ਨੂੰ ਜਾਂਦੇ ਆ ਜੀ ਆਪਣਾ ਕਹਿੰਦਾ ਅਮਲੋਹ ਸਾਈਡ ਨੂੰ, ਤੇ ਇੱਧਰ ਭਾਈ ਇਹਨਾਂ ਦੀ ਵਰਕਸ਼ਾਪ ਆ। ਤੇ ਇੱਧਰ ਨੂੰ ਭਾਈ ਆਪਾਂ ਚੱਲੇ ਆ ਨਾਭੇ ਨੂੰ ਹੁਣ। ਲੋ ਭਾਈ ਹਜੇ ਬਾਜ਼ਾਰ ਤਕਰੀਬਨ ਤਕਰੀਬਨ ਖੁੱਲ ਰਿਹਾ ਤੇ ਭਾਈ ਸਵਿਫਟ ਗੱਡੀ ਦੇਖ ਲਾ ਬਾਈ ਕਿੰਨੀ ਹੋ ਗਈ ਹੈ ਨਾ। ਮਰੂਤੀ ਵਾਲਿਆਂ ਨੇ ਉਸ ਟਾਈਮ ਚੈਲੰਜ ਕਰਿਆ ਸੀ, ਕਹਿੰਦਾ ਵੀ ਹਨਾ ਵੀ ਸਾਡੀ ਹਰੇਕ ਕਿਲੋਮੀਟਰ ਚ ਨੂੰ ਇੱਕ ਗੱਡੀ ਮਿਲਿਆ ਕਰੂਗੀ ਤੁਹਾਨੂੰ ਬਾਈ।
ਮਿੰਨੀ ਕੂਪਰ ਹੈ ਯਾਰ, ਮਿੰਨੀ ਕੂਪਰ ਵਰਗੀ ਗੱਡੀ ਆ, ਬਹੁਤ ਸੋਹਣੀ ਗੱਡੀ ਹੈ,
ਬਿਲਕੁਲ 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 ਬਾਈ, ਵਾਕਈ ਦੇਖ ਲਾ ਉਹਨਾਂ ਨੇ ਸੱਚ ਕਰਕੇ ਦਿਖਾਤਾ। ਤੁਸੀਂ ਜਿੱਥੇ ਵੀ ਜਾਓਗੇ ਰੋਡ ਤੇ ਆਪਾਂ ਨੂੰ ਸਵਿਫਟ ਮਿਲਦੀ ਓ ਮਿਲਦੀ ਆ ਹਨਾ, ਬਹੁਤ ਹਨਾ ਕਾਫੀ ਗੱਡੀ ਆ।
ਬਹੁਤ ਜ਼ਿਆਦਾ।
ਤੇ ਭਾਈ ਇਹਦੇ ਗਾਹਾਂ ਜੇ ਜਾ ਕੇ ਭਾਈ ਇੱਧਰ ਜਸਵੀਰ ਬਣਦੀ ਆ। ਇੱਧਰ ਆਪਾਂ ਪਹਿਲਾਂ ਜਸਵੀਰ ਵੀ ਭਾਈ ਬਹੁਤ ਟਾਈਮ ਵਿਚਾਰੀ ਚਲਾਈ ਆ ਹਨਾ ਸੱਜਣੋ, ਬਹੁਤ ਵਧੀਆ ਮਸ਼ੀਨ ਚੱਲ ਰਹੀ ਆ। ਉਹ ਯਾਰ ਮੈਨੂੰ ਕੱਲ ਸੱਤੂ ਕਹਿ ਰਿਹਾ, ਕਹਿੰਦਾ ਵੀ ਮੈਂ ਜਸਵੀਰ ਸਾਧੂਗੜ੍ਹ ਦੇਖੀ ਆ ਖੜੀ।
ਨਹੀਂ ਨਹੀਂ,
ਕਹਿੰਦਾ ਯਾਰ ਮੈਂ ਦੇਖਿਆ ਉਹਦੇ ਪਿੱਛੇ ਸਟicker ਲੱਗਿਆ ਉਹਦਾ ਮਨਸੂਰੀ ਵਾਲਾ, ਯੂਪੀ ਵਾਲਾ ਆਪਣਾ।
ਸ਼ਾਇਦ ਭਾਈ ਹੋਵੇ,
ਭਾਈ ਇੱਥੇ ਭਾਈ ਸੱਜਣੋਂ ਬਣਦੀ ਆ ਜਸਵੀਰ ਇੱਧਰ ਕਹਿੰਦਾ ਤਾਂ ਬਿਨਾਂ ਕਟਰ ਤੋਂ ਦੇਖ ਲਓ ਜੀ ਸੱਜਣੋ ਪੁਲੀਆਂ ਤੇ ਬਾਕੀ ਆ ਆਪਣਾ ਸਪੀਡ ਚੇਂਜਰ ਵਗੈਰਾ ਸਾਰਾ ਕੁਛ ਐਨ ਓਕੇ। ਦੇਖੋ ਜੈਕ ਸੱਜਣੋ ਕਿੰਨਾ ਮੋਟਾ ਲਾਇਆ ਹੋਇਆ ਤੇ ਉੱਪਰ ਬੀ ਐਕਸ ਫੋਰ ਇੰਜਣ ਆ ਜੀ ਸੱਜਣੋ ਯੂਰੀ ਵਾਲਾ। ਤੇ ਬਾਕੀ ਆ ਦੇਖੋ ਗੱਲਬਾਤ ਪੂਰੀ ਸਿਰੇ ਆ ਬਾਈ। ਇਹ ਦੋ ਹਜ਼ਾਰ ਦਸ ਦੇ ਵਿੱਚ ਆਪਾਂ ਨੇ ਪਹਿਲਾਂ ਮਸ਼ੀਨ ਲੱਤੀ ਤੀ ਬਾਈਆਂ ਕੋਲ, ਉਸ ਟਾਈਮ ਬਾਈਆਂ ਨੇ ਤੀਜੀ ਮਸ਼ੀਨ ਬਣਾਈ ਤੀ ਸੱਜਣੋ। ਲੈ ਦੇਖੋ, ਲੈ ਲੋਹਾ ਦੇਖੋ ਸੱਜਣਾ ਕਿੱਡਾ ਜ਼ਬਰਦਸਤ ਲਾਇਆ ਹੋਇਆ। ਬਾਕੀ ਆ ਚੱਲ ਰਿਹਾ ਬਾਈ ਦਾ ਕੰਮ। ਇਹ ਕਹਿੰਦੇ ਦੂਈ ਆ ਬਾਈ ਛਿਆਲੀ ਇੰਚੀ ਮਸ਼ੀਨ ਆ ਇੱਧਰ। ਤੇ ਉੱਧਰ ਬਾਈ ਦੇਖੋ ਤੁਸੀਂ ਬਾਈ ਨੇ ਕਹਿਣਾ ਭਾਈ ਪ੍ਰੈਸ਼ਰ ਔਗਰ ਲਾਤਾ ਸੱਜਣੋ ਮਸ਼ੀਨ ਤੇ, ਤੁਸੀਂ ਚੈੱਕ ਕਰੋ। ਤੇ ਆਹ ਲੋ ਜੀ ਭਾਈ ਟੈਂਕ ਭਰੇ ਤੋਂ ਬਸ ਨਾਲ ਦੀ ਨਾਲ ਜਦੇ ਖੋਲਣਾ ਹਨਾ। ਲੈ ਗੱਲਬਾਤ ਭਾਈ ਪੂਰੇ ਸਿਰੇ ਆ। ਦੇਖੋ ਇਹ ਪ੍ਰੈਸ਼ਰ ਆਪਣਾ ਕਹਿੰਦਾ ਔਗਰ ਆ ਬਾਈ, ਇੱਥੋਂ ਕ੍ਰੋਸ ਪੈਂਦਾ ਤੇ ਉੱਪਰ ਸ਼ਾਫਟ ਲਾ ਕੇ ਉਹ ਉੱਪਰ ਜਾ ਕੇ ਬਾਈ ਜੀ ਉੱਥੇ ਉਹਦੇ ਆਪਣੇ ਗਰਾਰੀ ਪਾਈ ਹੋਈ ਆ ਜਿਹੜੀ ਉਹਦੇ ਨਾਲ ਔਗਰ ਚੱਲਦਾ ਜਾਣੀ ਕਿ। ਤੇ ਬਾਈ ਜੀ ਅੰਦਰੋਂ ਦਿਖਾਉਂਦੇ ਆ ਤੁਹਾਨੂੰ। ਲੈ ਵੀ ਸੱਜਣੋ ਦੇਖੋ ਤਾਂ ਆਹ ਕਿੰਨੀਆਂ ਬਾਈ ਵਧੀਆ ਸਹੂਲਤਾਂ ਕਰਤੀਆਂ। ਟਾਕੀਆਂ ਟੁੱਕੀਆਂ ਪਹਿਲਾਂ ਨਾਟੇ ਖੋਲੀ ਜਾਂਦੇ ਹੁੰਦੇ ਸੀ, ਆਹ ਦੇਖੋ ਆਹ ਲਾਇਆ ਵਾ ਸਿਸਟਮ ਸਾਰਾ ਖੋਲ੍ਹਣ ਨੂੰ। ਇੱਧਰਲੇ ਪਾਸੇ ਬਾਈ ਅਡੈਕਸ਼ਨਾਂ ਅਡੁਕਸ਼ਨਾਂ ਚੈੱਕ ਕਰੋ ਤੁਸੀਂ ਕਿੱਡੀਆਂ ਸੋਹਣੀਆਂ। ਲੈ ਗੱਲਬਾਤ ਬਾਈ ਪੂਰੀ ਸਿਰੇ ਹੀ ਆ। ਲੈ ਚੈੱਕ ਕਰੋ ਭਾਈ ਸੱਜਣੋ, ਅਗਰ ਥ੍ਰੈਸ਼ਰ ਵਾਲੀ ਪੁਲੀ ਲਾ ਲਓ ਹਨਾ। ਇੱਧਰ ਸਾਰਾ ਸਿਸਟਮ ਬਾਈ ਪਹਿਲਾਂ ਨਾਲ ਜਾਣੀ ਕਿ ਬਹੁਤ ਜ਼ਿਆਦਾ ਸੋਧ ਕਰਤੀ ਬਾਈ ਮਸ਼ੀਨਾਂ 'ਚ ਬਾਈਆਂ ਨੇ। ਤੇ ਲੈ ਭਾਈ ਗੱਲਬਾਤ ਪੂਰੀ ਓਕੇ ਆ, ਓਕੇ ਦੀ ਰਿਪੋਰਟ ਤਾਂ ਹਨਾ। ਦੇਖੋ ਲੈ ਭਾਈ ਸੱਜਣੋ ਅੰਦਰੋਂ ਦੇਖੋ ਤੁਸੀਂ ਮਸ਼ੀਨ, ਲੈ ਪੂਰੇ ਬਾਈ ਜ਼ਬਰਦਸਤ ਕਹਿਣਾ ਉਹ ਨੇ। ਲੋ ਵੀ ਸੱਜਣੋ ਆਪਾਂ ਪਹੁੰਚ ਗਏ, ਬਾਈ ਵੀ ਆਪਣੇ ਕੋਲ ਪਹੁੰਚ ਗਿਆ। ਬਾਈ ਹੇਮਾ ਆਪਣਾ ਓਨਰ ਆ ਜਿਹੜਾ ਜਗਦੀਸ਼ ਮਸ਼ੀਨ ਦਾ। ਤੇ ਬਾਈ ਜੀ ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ ਮਸ਼ੀਨ। ਆ ਜਾਓ ਵੀਰੇ, ਕਰੀਏ ਗੱਲਾਂ ਬਾਤਾਂ ਮਸ਼ੀਨ ਬਾਰੇ, ਕਿੱਦਾਂ ਕਿੱਦਾਂ ਕੀ ਕੀ ਸਿਸਟਮ ਕਰਤੇ ਬਾਈ ਸਾਰਾ ਕੁਝ। ਤੇ ਜੀ ਦੱਸੋ, ਪੁੱਛੋ ਬਾਈ ਨੂੰ ਕੀ ਕੀ ਸਿਸਟਮ ਆ।
ਇੱਕ ਤਾਂ ਬਾਈ ਪ੍ਰੈਸ਼ਰ ਉੱਧਰ ਲਾਤਾ ਆਪਾਂ ਨੇ, ਠੀਕ ਆ, ਉਹ ਅੱਗੇ ਤਿਆਰ ਖੜੀ ਆ ਮਸ਼ੀਨ ਹੈ।
ਓਕੇ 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 ਓਕੇ। ਤੇ ਬਾਕੀ ਬਾਈ ਆ ਇੰਜਣ ਕਿਹੜਾ ਰੱਖਿਆ ਹੁਣ ਆਪਾਂ ਨੇ ਇਹਦੇ ਤੇ?
ਇਹ ਬੀ ਐਸ ਫੋਰ ਆ ਵੀਰੇ, ਯੂਰੀ ਵਾਲਾ।
ਅੱਛਾ ਬੀ ਐਸ ਫੋਰ ਜੀ, ਓਕੇ ਜੂਰੀ ਵਾਲਾ। ਤੇ ਲੋ ਵੀ ਸੱਜਣੋ ਗੱਲਬਾਤ ਪੂਰੀ ਓਕੇ ਆ। ਤੁਸੀਂ ਪੁਲੀਆਂ ਪਲੀਆਂ ਚੈੱਕ ਕਰ ਦਿਓ। ਲੈ ਪੂਰੇ ਐਨ ਜ਼ਬਰਦਸਤ ਆ ਬਾਈ ਜੀ। ਅੰਦਰ ਪਿੱਛੋਂ ਸਾਰੇ ਕਿਤੇ ਦੇਖੋ ਤੁਸੀਂ ਆਹ ਚੀਜ਼ਾਂ ਹਨਾ, ਬਾਈ ਨੇ ਕਿੰਨੀਆਂ ਵਧੀਆ ਬਣਾਈਆਂ ਨੇ। ਆਹ ਦੇਖੋ ਲੈ, ਇਹ ਕਿਤੇ ਟੁੱਟਣ ਵਾਲੀਆਂ ਚੀਜ਼ਾਂ ਨੇ ਬਾਈ।
ਬਿਨਾਂ ਕਟਰ ਤੋਂ।
ਲਾ ਭਾਈ ਪੂਰੇ ਐਨ ਵਧੀਆ ਸ਼ਾਹ ਬਾਕਰ ਪੂਰੇ ਟੌਪ ਦੇ ਨੇ ਸੱਜਣੋ, ਪੂਰੇ ਭਾਰੀ ਲਾਏ ਹੋਏ ਨੇ ਬੰਦਿਆਂ ਨੇ। ਤੇ ਇੱਕ ਇੱਧਰ ਬਾਈ ਆਹ ਤਿਆਰ ਹੋ ਰਹੀ ਆ, ਆਉਂਦੀ ਆ ਛਿਆਲੀ ਇੰਚੀ ਬਾਈ ਕਹਿੰਦਾ। ਦੇਖੋ ਭਾਈ ਸੱਜਣੋ, ਪੂਰੀ ਗੱਲਬਾਤ ਵਧੀਆ ਕਰਤੀ ਬੰਦੇ ਨੇ। ਤੇ ਇੱਧਰ ਆਪਣਾ ਫਿਰ ਰਿਹਾ ਬਾਈ ਤੇਜਿੰਦਰ ਬਾਈ। ਤੇਜਿੰਦਰ, ਆਪਾਂ ਕਿਹੜੇ ਸੰਨ 'ਚ ਲੈ ਕੇ ਗਏ ਤੇ ਬਾਈਆਂ ਕੋਲੋਂ ਜਦ ਮਸ਼ੀਨ?
ਦੋ ਹਜ਼ਾਰ ਗਿਆਰਾਂ।
ਦੋ ਹਜ਼ਾਰ ਗਿਆਰਾਂ 'ਚ। ਓਕੇ, ਆਪਾਂ ਕਈ ਸਾਲ ਚਲਾਈ ਉਹ ਵੀ ਹਨਾ, ਜਦ ਬਾਈਆਂ ਦੀ ਮੈਨੂੰ ਲੱਗਦਾ ਤੀਜੀ ਮਸ਼ੀਨ ਸੀ ਉਹ ਹਨਾ।
ਹਾਂ ਹਾਂ, ਹੁਣ ਵੀ ਆਪਣੇ ਕੋਲੇ ਚੱਲਦੀ ਉਹ ਮਸ਼ੀਨ,
ਹਾਂ, ਉੱਥੇ ਜਿੱਥੇ ਆਪਾਂ ਨੇ ਵੇਚੀ ਸੀ ਉਹ ਬੰਦੇ ਨੇ ਹੁਣ ਵੀ ਬਾਈ ਸੱਜਣੋਂ ਰੱਖੀ ਹੋਈ ਆ ਮਸ਼ੀਨ। ਪਿਛਲੇ ਸਾਲ, ਹਾਂ ਪਿਛਲੇ ਸਾਲ ਕਣਕ 'ਚ ਆਪਾਂ ਨੂੰ ਦੇਖ ਲਾ ਹਨਾ ਕਿੰਨੀਆਂ ਮਸ਼ੀਨਾਂ ਮਿਲੀਆਂ ਨੇ ਬਾਈਆਂ ਦੀਆਂ ਉੱਥੇ ਜਗਦੀਸ਼।
ਨਵੀਂ ਲੈ ਗਿਆ ਨਾ ਤੇ ਮਸ਼ੀਨ ਉੱਧਰ। ਬਹੁਤ ਬਹੁਤ।
ਹਾਂ ਹਾਂ, ਕਾਫੀ ਭਾਈ ਸਾਨੂੰ ਉੱਥੇ ਮਸ਼ੀਨਾਂ ਉਸ ਟਾਈਮ। ਲੋ ਵੀ ਸੱਜਣੋ, ਆਪਾਂ ਪਹੁੰਚ ਗਏ, ਬਾਈ ਵੀ ਆਪਣੇ ਕੋਲ ਪਹੁੰਚ ਗਿਆ। ਬਾਈ ਹੇਮਾ ਆਪਣਾ ਓਨਰ ਆ ਜਿਹੜਾ ਜਗਦੀਸ਼ ਮਸ਼ੀਨ ਦਾ। ਤੇ ਬਾਈ ਜੀ ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ ਮਸ਼ੀਨ। ਆ ਜਾਓ ਵੀਰੇ, ਕਰੀਏ ਗੱਲਾਂ ਬਾਤਾਂ ਮਸ਼ੀਨ ਬਾਰੇ, ਕਿੱਦਾਂ ਕਿੱਦਾਂ ਕੀ ਕੀ ਸਿਸਟਮ ਕਰਤੇ ਬਾਈ ਸਾਰਾ ਕੁਝ। ਤੇ ਜੀ ਦੱਸੋ, ਪੁੱਛੋ ਬਾਈ ਨੂੰ ਕੀ ਕੀ ਸਿਸਟਮ ਆ।
ਇੱਕ ਤਾਂ ਬਾਈ ਪ੍ਰੈਸ਼ਰ ਉੱਧਰ ਲਾਤਾ ਆਪਾਂ ਨੇ, ਠੀਕ ਆ, ਉਹ ਅੱਗੇ ਤਿਆਰ ਖੜੀ ਆ ਮਸ਼ੀਨ ਹੈ।
ਓਕੇ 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 ਓਕੇ। ਤੇ ਬਾਕੀ ਬਾਈ ਆ ਇੰਜਣ ਕਿਹੜਾ ਰੱਖਿਆ ਹੁਣ ਆਪਾਂ ਨੇ ਇਹਦੇ ਤੇ?
ਇਹ ਬੀ ਐਸ ਫੋਰ ਆ ਵੀਰੇ, ਯੂਰੀ ਵਾਲਾ।
ਅੱਛਾ, ਬੀ ਐਸ ਫੋਰ ਜੀ। ਓਕੇ, ਜੂਰੀ ਵਾਲਾ।
ਹਾਂਜੀ,
ਤੇ ਲੋ ਵੀ ਸੱਜਣੋ, ਗੱਲਬਾਤ ਪੂਰੀ ਓਕੇ ਆ। ਤੁਸੀਂ ਪੁਲੀਆਂ ਪਲੀਆਂ ਚੈੱਕ ਕਰ ਦਿਓ। ਲੈ ਪੂਰੇ ਐਨ ਜ਼ਬਰਦਸਤ ਆ ਬਾਈ ਜੀ।
ਸਾਰੀਆਂ
ਅੰਦਰ ਪਿੱਛੋਂ ਸਾਰੇ ਕਿਤੇ ਦੇਖੋ ਤੁਸੀਂ ਆਹ ਚੀਜ਼ਾਂ ਹਨਾ, ਬਾਈ ਨੇ ਕਿੰਨੀਆਂ ਵਧੀਆ ਬਣਾਈਆਂ ਨੇ।
ਉਸ ਵਾਲੀਆਂ ਕੱਟ ਨਹੀਂ ਲਾਏ
ਆਹ ਦੇਖੋ ਲੈ, ਇਹ ਕਿਤੇ ਟੁੱਟਣ ਵਾਲੀਆਂ ਚੀਜ਼ਾਂ ਨੇ ਬਾਈ।
ਬਿਨਾਂ ਕੱਟਰ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਲੋ ਵੀ ਸੱਜਣੋ, ਆਪਾਂ ਚੱਲੇ ਹਾਂ ਅੱਜ ਨਾਭੇ। ਨਾਭੇ ਤੋਂ ਆਉਂਦੇ ਹੋਏ ਬਾਈ ਆਪਾਂ ਆਵਾਂਗੇ ਟੀਟੂਪੁਰ। ਟੀਟੂਪੁਰ ਤੋਂ ਬਾਈ ਆਪਾਂ ਚੱਕਦੇ ਹਾਂ ਸਪੇਅਰ ਪਾਰਟ ਮਸ਼ੀਨਾਂ ਦਾ। ਤੇ ਬਾਈ ਜੀ ਸਪੇਅਰ ਪਾਰਟ ਲੈਣ ਚੱਲੇ ਹਾਂ ਆਪਾਂ। ਤੇ ਇੱਧਰ ਬਾਈ ਆਪਣਾ ਤੇਜਿੰਦਰ ਸਿੰਘ ਬੈਠਾ ਚਲਾ ਰਿਹਾ ਸੌਰੀ ਗੱਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਬਾਕੀ ਜੀ ਤੁਹਾਨੂੰ ਦਿਖਾਉਣੇ ਆਪਾਂ ਕਿੱਥੋਂ ਸਮਾਨ ਚੱਕਦੇ ਹਾਂ, ਕੀ ਸਿਸਟਮ ਆ। ਭਾਈ ਅਸੀਂ ਹੁਣ ਪਹੁੰਚ ਗਏ ਇਸ ਟਾਈਮ ਟੌੜੇ। ਟੌੜੇ ਤੋਂ ਅੱਗੇ ਫਿਰ ਥੋੜ੍ਹਾ ਨਾਭੇ ਕੰਮ ਆ। ਨਾਭੇ ਤੋਂ ਬਾਅਦ ਬਾਈ ਜੀ ਫਿਰ ਆਪਾਂ ਆਉਂਦੇ ਆ ਮਸ਼ੀਨਰੀ ਸਟੋਰ ਜਿਹੜਾ ਆਪਣਾ ਜੀਤੂਪੁਰ ਆ, ਪੰਜਾਬ ਮਸ਼ੀਨਰੀ ਸਟੋਰ। ਤੇ ਉਹ ਤੋਂ ਥੋੜ੍ਹਾ ਬਹੁਤਾ ਸਮਾਨ ਚੱਕਣਾ। ਤੇ ਬਾਕੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਾਈ ਜੀ ਕੱਲ੍ਹ ਨੂੰ ਪਾਉਂਦੇ ਆਪਾਂ ਯੂਪੀ ਨੂੰ ਚਾਲੇ। ਤੇ ਜੁੜੇ ਰਹੋ ਪੂਰੇ ਬਲੌਗ ਦੇ ਨਾਲ। ਤੇ ਸੱਜਣੋ, ਆਪਾਂ ਰਸਤੇ ਦੇ ਵਿੱਚ ਵੀ ਤੁਹਾਡੇ ਨਾਲ ਸਾਰੇ ਬਲੌਗ ਸਾਂਝੇ ਕਰਦੇ ਜਾਵਾਂਗੇ, ਕਿੱਥੇ ਰੁਕੇ, ਕੀ ਕਰਿਆ ਹਨਾ, ਕਿਹੜੇ ਕਿਹੜੇ ਰਸਤੇ ਨੂੰ ਜਾਂਦੇ ਆ, ਉੱਥੇ ਦੇ ਜੋ ਵੀ ਹਾਲਾਤ ਨੇ ਹਨਾ, ਕਿਵੇਂ ਆ, ਕੀ ਫਸਲ ਦਾ ਝਾੜ ਆ, ਕਿਹੜਾ ਕਿਹੜੇ ਬੀਜ ਨੇ ਸੱਜਣੋ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਆਪਾਂ। ਜੁੜੇ ਰਹੋ ਜੀ ਪੂਰੇ ਆਪਣੇ ਬਲੌਗ ਦੇ ਨਾਲ ਮਿੱਤਰੋ। ਉਹ ਜੀ ਆਪਾਂ ਪਹੁੰਚ ਗਏ ਪਿੰਡ ਟੌਹੜਾ ਜੀ ਇਹ।
ਇਹ ਵੀ ਭਾਈ ਸ਼ਾਹੀ ਪਿੰਡ ਆ ਸੱਜਣੋ, ਪੂਰੇ ਵਧੀਆ ਘੈਂਟ ਲੋਕ ਰਹਿੰਦੇ ਨੇ ਭਰਾਵਾ ਇੱਥੇ ਵੀ।
ਟੌਹੜਾ ਸਾਹਿਬ ਦਾ ਪਿੰਡ ਹੈ ਇਹ, ਟੌਹੜਾ ਸਾਹਿਬ ਦਾ, ਗੁਰਚਰਨ ਸਿੰਘ ਟੌਹੜਾ।
ਇਹ ਭਾਈ ਆਪਣਾ ਗੁਰਚਰਨ ਸਿੰਘ ਟੌਹੜਾ ਜੀ ਦਾ ਪਿੰਡ ਆ ਜੀ ਇਹ ਆਪਣੇ ਦਾ।
ਘਰ ਦਿਖਾ ਦੇ ਮਾੜਾ ਜਿਹਾ।
ਤੇ ਘਰ ਦੇ ਜੀ ਮੈਨੂੰ ਯਾਰ ਬਾਈ ਘਰ ਨਹੀਂ ਪਤਾ ਕਿੱਧਰ ਆ ਆਪਣਾ ਟੌਹੜਾ ਸਾਹਿਬ ਦਾ।
ਆਹ ਦਿਖਾਉਣ ਦਵਾਨਾ
ਅੱਛਾ ਜੀ, ਲੋ ਜੀ ਭਾਈ ਤੇਜਿੰਦਰ ਸਿੰਘ ਕਹਿੰਦਾ ਵੀ ਆਪਾਂ ਨੂੰ ਪਤਾ ਵੀ ਆਪਣਾ ਟੌਹੜਾ ਸਾਹਿਬ ਦਾ ਘਰ ਕਿਹੜਾ ਏ। ਤੇ ਸੱਜਣੋ ਹੁਣ ਦਿਖਾਵਾਂਗੇ ਤੁਹਾਨੂੰ। ਤੇ ਲੋ ਭਾਈ ਹੁਣ ਆਪਾਂ ਨਾਭੇ ਚੱਲੇ ਆ, ਨਾਭੇ ਦੇਖਦੇ ਆ ਸ਼ਾਇਦ ਜਗਦੀਸ਼ ਵਾਲਿਆਂ ਦੇ ਵੀ ਸ਼ਾਇਦ ਥੋੜਾ ਬਹੁਤਾ ਕੰਮ ਹੋਊਗਾ ਹਨਾ।
ਜਗਦੀਸ਼ ਵਾਲਾ।
ਜਗਦੀਸ਼ ਵਾਲਿਆਂ ਦੇ ਵੀ ਭਾਈ ਕੰਮ ਆ, ਤੇ ਉੱਥੇ ਭਾਈ ਤੁਹਾਨੂੰ ਉਹਨਾਂ ਦੀਆਂ ਮਸ਼ੀਨ ਵੀ ਦਿਖਾਵਾਂਗੇ ਵੀ ਹੁਣ ਉਹਨਾਂ ਨੇ ਕੀ ਕੀ ਸੁਧਾਰ ਕਰੇ ਨੇ ਹਨਾ, ਕਿਵੇਂ ਜਾਣੀ ਕਿ ਮਸ਼ੀਨਾਂ ਅੱਜ ਹੁਣ ਭਾਈ ਉਹਨਾਂ ਦਾ ਵੀ ਸੋਹਣਾ ਨਾਂ ਹੋ ਗਿਆ ਆਪਣੇ ਬੰਦਿਆਂ ਦਾ।
ਹੂੰ,
ਤੇ ਆਪਣੇ ਕੋਲ ਬਾਈ ਪਹਿਲਾਂ ਜਗਦੀਸ਼ ਮਸ਼ੀਨ ਵੀ ਰੱਖੀ ਸੀ। ਸੱਜਣੋ ਉਹ ਸਾਹਮਣੇ ਕਹਿੰਦੇ ਭਾਈ ਟੌਹੜਾ ਸਾਹਿਬ ਦਾ ਘਰ ਨੇ ਇਹ ਜਿਹੜੇ ਆ ਪੁਰਾਣੇ ਆ ਉਹੀ ਘਰ।
ਪੁਰਾਣੇ ਘਰ ਨੇ, ਪੁਰਾਣੇ।
ਅੱਛਾ ਅੱਛਾ,
ਅੰਦਰਲਾ ਨਵਾਂ ਘਰ ਇਹਨਾਂ ਦਾ ਅੰਦਰ ਹੈ।
ਓਕੇ ਓਕੇ। ਲੋ ਭਾਈ ਇਹ ਟੌਹੜਾ ਸਾਹਿਬ ਦਾ ਆਪਣਾ ਭਾਈ ਪੁਰਾਣਾ ਘਰ ਆ ਕਹਿੰਦੇ। ਤੇਜਿੰਦਰ ਸਿੰਘ ਨੂੰ ਬਾਈ ਪਤਾ ਹੋਣਾ ਮੈਨੂੰ। ਚੱਲ ਆਪਾਂ ਨਿਕਲੇ ਬਹੁਤ ਵਾਰੀਆਂ ਬਾਈ, ਕਦੇ ਗੌਰ ਨਹੀਂ ਕਰੀ, ਜਾਣੀ ਕਿ ਪਤਾ ਨਹੀਂ ਸੀ। ਭਾਈ ਇੱਧਰ ਨੂੰ ਦੇਖੋ ਭਾਈ, ਲੋਕਾਂ ਨੇ ਭਾਈ ਫਸਲਾਂ ਵੱਢੀਆਂ ਪਈਆਂ।
ਆ
ਤੇ ਲੋ ਭਾਈ ਇਹ ਤੇ ਅੱਗੇ ਆ ਗਿਆ ਭਾਈ ਇਹ ਦੇਖੋ ਟੌਹੜਾ ਸਾਹਿਬ ਨੇ ਭਾਈ ਕੰਮ ਤਾਂ ਬਹੁਤ ਕਰੇ ਸੀ ਪਿੰਡਾਂ ਦੇ ਵਿੱਚ। ਦੇਖੋ ਕਿੰਨੀ ਵਧੀਆ ਹਨਾ ਪਾਰਕ ਬਣਾਈ ਤੀ ਦੇ ਜੀ ਹਨਾ।
ਪਾਰਕ ਬਣਾਈ ਪਿਆ, ਸਟੇਡੀਅਮ ਅੱਗੇ,
ਤੇ ਆਹ ਦੇਖੋ ਭਾਈ ਇੱਥੇ ਇੱਕ ਇਹਨਾਂ ਨੇ ਸਰਕਾਰੀ ਹਸਪੀਟਲ ਵੀ ਬਣਾਤਿਆ ਸੀਗਾ ਹਨਾ, ਬੈਂਕ ਬੁੰਕ ਸਾਰਾ ਕੁਛ ਆ ਬਾਈ ਇਹ ਪਿੰਡ ਦੇ ਵਿੱਚ।
ਮੰਡੀ ਹੈ।
ਪਰ ਥੋੜਾ ਜਿਹਾ ਹੁਣ ਮੈਨੇਜਮੈਂਟ ਦਾ ਘਾਟਾ ਬਾਈ, ਹੁਣ ਲੋਕਾਂ ਨੇ ਸਾਂਭਣਾ ਤਾਂ ਲੋਕਾਂ ਨੇ ਹਨਾ। ਤਾਂ ਆਹ ਦੇਖੋ ਭਾਈ, ਦੇਖੋ ਬਿਲਡਿੰਗ ਹਨਾ ਕਿੰਨੀ ਸੋਹਣੀ ਬਣਾਈ ਸੀਗੀ ਇਹ। ਲੈ ਇਹ ਸਰਕਾਰੀ ਆ ਭਾਈ ਬਿਲਡਿੰਗ। ਤੇ ਇਹਦੇ ਬਾਅਦ ਅੱਗੇ ਭਾਈ ਮੰਡੀ ਆ ਗਈ, ਅਨਾਜ ਮੰਡੀ ਹਨਾ।
ਆ ਅੱਗੇ ਮੰਡੀ ਆ ਗਈ, ਦਾਣਾ ਮੰਡੀ ਆ ਗਈ।
ਇੱਧਰ ਨੂੰ ਅਜੇ ਭਾਈ ਜੀਰੀਆਂ ਖੜੀਆਂ ਨੇ ਤੇਜਿੰਦਰ ਸਿੰਘ ਹਨਾ।
ਹਾਂਜੀ ਹਾਂਜੀ, ਇੱਧਰ ਖੜੀਆਂ ਨੇ ਜੀਰੀਆਂ, ਇੱਧਰ ਫਿਰ ਉਹ ਲਾਉਂਦੇ ਨੇ ਮੁੱਛਲ ਝੋਨਾ।
ਹਾਂ ਮੁੱਛਲ ਚੁੰਨਾ ਆ ਭਾਈ ਆ ਗਈ, ਇਹ ਭਾਈ ਮੰਡੀ ਆ ਗਈ।
ਆ ਗਈ ਮੰਡੀ। ਮੰਡੀ ਦੇਖੋ ਬਾਹਰ ਪਈ ਆ ਫਸਲ
ਇੱਥੇ ਭਾਈ ਆਪਣੇ ਹੁਣ ਤਾਂ ਚਲੋ ਮਸ਼ੀਨਾਂ ਸਾਰੀਆਂ ਚੱਲ ਗਈਆਂ, ਨਹੀਂ ਆਪਣੇ ਮਿੱਤਰ ਨੇ ਇੱਥੇ ਭੱਲ ਮਾਜਰੇ ਤੋਂ, ਉਹਨਾਂ ਨੇ ਬਾਈ ਛਿਹੱਤਰ ਮਸ਼ੀਨਾਂ ਨੇ ਦੋਏ ਭਰਾਵਾਂ ਕੋਲ। ਇਹ ਸਾਰੀ ਮੰਡੀ ਭਰੀ ਪਈ ਹੁੰਦੀ ਆ ਉਹਨਾਂ ਨੇ ਹਨਾ।
ਭਰੀ ਪਿਆ,
ਹੁਣ ਸਾਰੇ ਬਾਹਰ ਚੱਲ ਗਏ ਮੈਨੂੰ ਲੱਗਦਾ ਹਨਾ ਬਾਈ, ਸਾਰੀਆਂ ਮਸ਼ੀਨਾਂ ਬਾਹਰ ਚੱਲ ਗਏ।
ਸਾਰੇ ਬਾਹਰ ਚੱਲ।
ਹੁਣ ਪਤਾ ਨਹੀਂ ਭਾਈ ਕਿਵੇਂ ਮੈਨੇਜਮੈਂਟ ਕਰਦੇ ਆ। ਚਲੋ ਸੱਜਣੋ
ਨਹੀਂ ਨਹੀਂ ਆਇਆ ਕੰਮ ਕੋਈ।
ਲੋ ਜੀ ਆਪਾਂ ਪਹੁੰਚ ਗਏ ਭਾਈ ਭਾਰਸੋਂ। ਭਾਰਸੋਂ ਦੇ ਵਿੱਚ ਵੀ ਦੇਖੋ ਭਾਈ ਕਿੰਨੀਆਂ ਮਸ਼ੀਨਾਂ ਬਣਦੀਆਂ ਨੇ ਹਨਾ, ਜਿਵੇਂ ਕਰਤਾਰ ਹਨਾ, ਕੁਲਦੀਪ, ਜਸਵੀਰ, ਹਰਦੇਵ, ਹਾਂ ਹੋਰ ਕਿਹੜੀ ਆ, ਸਤਨਾਮ ਭਾਈ, ਸਤਨਾਮ ਨੌ ਸੌ ਬਵੰਜਾ ਤੇ ਇੱਕ ਇਕਾਨਵੇਂ ਸੌ ਆ ਭਾਈ ਸਤਨਾਮ।
ਉਹ ਸਤਨਾਮ, ਸਤਨਾਮ ਦੋ ਨੌ ਸੌ ਬਵੰਜਾ ਇਕਾਨਵੇਂ ਸੌ
ਕਈ ਗੁਰਦੀਪ ਭਾਈ ਬਣਦੀ ਆ ਇੱਥੇ ਸੱਚ, ਕਰਤਾਰ, ਗਲਦੇ, ਗੁਰਦੀਪ ਹਨਾ, ਕਾਫੀ ਮਸ਼ੀਨਾਂ ਸੱਜਣੋ ਇੱਥੇ ਬਣਦੀਆਂ ਨੇ, ਤੁਹਾਨੂੰ ਪਤਾ ਹੀ ਆ।
ਬਹੁਤ। ਗੁਰਦੀਪ, ਅੱਛਾ ਜੀ, ਉਹ ਕਰਤਾਰ,
ਕਾਣਾ ਇਹ ਵੀ ਭਾਈ ਮਸ਼ੀਨਾਂ ਦਾ ਗਾੜਾ ਭਾਰਸੋਂ ਤੇ ਨਾਭਾ ਤੇ ਸੰਤ ਵੀ ਸੱਜਣੋਂ ਬਣਦੀ ਆ।
ਸੰਤ, ਹਾਂ ਸੰਤ ਫਾਰਮ ਟੈਕ,
ਤੇ ਇੱਕ ਫਾਰਮ ਟੈਕ ਵੀ ਭਾਈ ਇੱਕ ਸੰਤ, ਸੰਤ ਵਾਲਿਆਂ ਦੀ ਸ਼ਾਇਦ ਕੋਈ ਘਰ ਚੋਂ ਆ ਹਨਾ।
ਹਾਂ ਫਾਰਮ ਟੈਕ, ਹਾਂ ਫਾਰਮ ਟੈਕ ਭਤੀਜਾ।
ਹਾਂ ਤੇ ਉਹਨਾਂ ਦਾ ਭਤੀਜਾ ਹੀ ਆ ਭਾਈ। ਆਪਾਂ ਪਹੁੰਚ ਗਏ ਜੀ ਭਾਰਸੋਂ। ਭਾਰਸੋਂ ਦੇ ਸੱਜਣੋ ਇੱਧਰਲੇ ਪਾਸੇ ਨੂੰ ਜਦੋਂ ਆਪਾਂ ਮੁੜਦੇ ਹਾਂ ਅਮਲੋਹ ਸਾਈਡ ਨੂੰ, ਤਾਂ ਇੱਧਰ ਜਾ ਕੇ ਥੋੜ੍ਹੀ ਅੱਗੇ ਜਾ ਕੇ ਕਰਤਾਰ ਰਹਿਣ ਦਾ ਭਾਈ ਵਰਕਸ਼ਾਪ ਆ। ਇੱਧਰ ਜਾ ਕੇ ਸੱਜਣੋ ਬਣਦੀ ਆਪਣੀ ਕਰਤਾਰ ਆ। ਦੇਖੋ ਜੀ ਤਾਂ ਪਹੁੰਚ ਗਏ ਜੀ। ਲੋ ਜੀ ਭਾਈ ਆ ਗਿਆ ਇੱਥੇ ਦਾ ਬੱਸ ਸਟੈਂਡ ਆ ਸੱਜਣੋ। ਲੋ ਭਾਈ ਇਹ ਜਦੋਂ ਆਪਾਂ ਇੱਧਰ ਨੂੰ ਜਾਂਦੇ ਆ ਜੀ ਆਪਣਾ ਕਹਿੰਦਾ ਅਮਲੋਹ ਸਾਈਡ ਨੂੰ, ਤੇ ਇੱਧਰ ਭਾਈ ਇਹਨਾਂ ਦੀ ਵਰਕਸ਼ਾਪ ਆ। ਤੇ ਇੱਧਰ ਨੂੰ ਭਾਈ ਆਪਾਂ ਚੱਲੇ ਆ ਨਾਭੇ ਨੂੰ ਹੁਣ। ਲੋ ਭਾਈ ਹਜੇ ਬਾਜ਼ਾਰ ਤਕਰੀਬਨ ਤਕਰੀਬਨ ਖੁੱਲ ਰਿਹਾ ਤੇ ਭਾਈ ਸਵਿਫਟ ਗੱਡੀ ਦੇਖ ਲਾ ਬਾਈ ਕਿੰਨੀ ਹੋ ਗਈ ਹੈ ਨਾ। ਮਰੂਤੀ ਵਾਲਿਆਂ ਨੇ ਉਸ ਟਾਈਮ ਚੈਲੰਜ ਕਰਿਆ ਸੀ, ਕਹਿੰਦਾ ਵੀ ਹਨਾ ਵੀ ਸਾਡੀ ਹਰੇਕ ਕਿਲੋਮੀਟਰ ਚ ਨੂੰ ਇੱਕ ਗੱਡੀ ਮਿਲਿਆ ਕਰੂਗੀ ਤੁਹਾਨੂੰ।
ਮਿੰਨੀ ਕੂਪਰ ਹੈ ਯਾਰ, ਮਿੰਨੀ ਕੂਪਰ ਵਰਗੀ ਗੱਡੀ ਆ, ਬਹੁਤ ਸੋਹਣੀ ਗੱਡੀ ਹੈ,
ਬਾਈ ਬਿਲਕੁਲ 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 ਬਾਈ, ਵਾਕਈ ਦੇਖ ਲਾ ਉਹਨਾਂ ਨੇ ਸੱਚ ਕਰਕੇ ਦਿਖਾਤਾ। ਤੁਸੀਂ ਜਿੱਥੇ ਵੀ ਜਾਓਗੇ ਰੋਡ ਤੇ ਆਪਾਂ ਨੂੰ ਸਵਿਫਟ ਮਿਲਦੀ ਓ ਮਿਲਦੀ ਆ ਹਨਾ, ਬਹੁਤ ਹਨਾ ਕਾਫੀ ਗੱਡੀ ਆ।
ਬਹੁਤ ਜ਼ਿਆਦਾ।
ਤੇ ਭਾਈ ਇਹਦੇ ਗਾਹਾਂ ਜੇ ਜਾ ਕੇ ਭਾਈ ਇੱਧਰ ਜਸਵੀਰ ਬਣਦੀ ਆ। ਇੱਧਰ ਆਪਾਂ ਪਹਿਲਾਂ ਜਸਵੀਰ ਵੀ ਭਾਈ ਬਹੁਤ ਟਾਈਮ ਵਿਚਾਰੀ ਚਲਾਈ ਆ ਹਨਾ ਸੱਜਣੋ, ਬਹੁਤ ਵਧੀਆ ਮਸ਼ੀਨ ਚੱਲ ਰਹੀ ਆ। ਉਹ ਯਾਰ ਮੈਨੂੰ ਕੱਲ ਸੱਤੂ ਕਹਿ ਰਿਹਾ, ਕਹਿੰਦਾ ਵੀ ਮੈਂ ਜਸਵੀਰ ਸਾਧੂਗੜ੍ਹ ਦੇਖੀ ਆ ਖੜੀ।
ਨਹੀਂ ਨਹੀਂ
ਕਹਿੰਦਾ ਯਾਰ ਮੈਂ ਦੇਖਿਆ ਉਹਦੇ ਪਿੱਛੇ ਸਟicker ਲੱਗਿਆ ਉਹਦਾ ਮਨਸੂਰੀ ਵਾਲਾ, ਯੂਪੀ ਵਾਲਾ ਆਪਣਾ।
ਸ਼ਾਇਦ ਭਾਈ ਹੋਵੇ।
ਭਾਈ ਇੱਥੇ ਭਾਈ ਸੱਜਣੋਂ ਬਣਦੀ ਆ ਜਸਵੀਰ ਇੱਧਰ ਕਹਿੰਦਾ ਤਾਂ ਬਿਨਾਂ ਕਟਰ ਤੋਂ ਦੇਖ ਲਓ ਜੀ ਸੱਜਣੋ ਪੁਲੀਆਂ। ਤੇ ਬਾਕੀ ਆ ਆਪਣਾ ਸਪੀਡ ਚੇਂਜਰ ਵਗੈਰਾ ਸਾਰਾ ਕੁਛ ਐਨ ਓਕੇ। ਦੇਖੋ ਜੈਕ ਸੱਜਣੋ ਕਿੰਨਾ ਮੋਟਾ ਲਾਇਆ ਹੋਇਆ ਤੇ ਉੱਪਰ ਬੀ ਐਕਸ ਫੋਰ ਇੰਜਣ ਆ ਜੀ ਸੱਜਣੋ ਯੂਰੀ ਵਾਲਾ। ਤੇ ਬਾਕੀ ਆ ਦੇਖੋ ਗੱਲਬਾਤ ਪੂਰੀ ਸਿਰੇ ਆ ਬਾਈ। ਇਹ ਦੋ ਹਜ਼ਾਰ ਦਸ ਦੇ ਵਿੱਚ ਆਪਾਂ ਨੇ ਪਹਿਲਾਂ ਮਸ਼ੀਨ ਲੱਤੀ ਤੀ ਬਾਈਆਂ ਕੋਲ, ਉਸ ਟਾਈਮ ਬਾਈਆਂ ਨੇ ਤੀਜੀ ਮਸ਼ੀਨ ਬਣਾਈ ਤੀ ਸੱਜਣੋ। ਲੈ ਦੇਖੋ, ਲੈ ਲੋਹਾ ਦੇਖੋ ਸੱਜਣਾ ਕਿੱਡਾ ਜ਼ਬਰਦਸਤ ਲਾਇਆ ਹੋਇਆ। ਬਾਕੀ ਆ ਚੱਲ ਰਿਹਾ ਬਾਈ ਦਾ ਕੰਮ। ਇਹ ਕਹਿੰਦੇ ਦੂਈ ਆ ਬਾਈ ਛਿਆਲੀ ਇੰਚੀ ਮਸ਼ੀਨ ਆ ਇੱਧਰ। ਤੇ ਉੱਧਰ ਬਾਈ ਦੇਖੋ ਤੁਸੀਂ ਬਾਈ ਨੇ ਕਹਿਣਾ ਭਾਈ ਪ੍ਰੈਸ਼ਰ ਔਗਰ ਲਾਤਾ ਸੱਜਣੋ ਮਸ਼ੀਨ ਤੇ, ਤੁਸੀਂ ਚੈੱਕ ਕਰੋ। ਤੇ ਆਹ ਲੋ ਜੀ ਭਾਈ ਟੈਂਕ ਭਰੇ ਤੋਂ ਬਸ ਨਾਲ ਦੀ ਨਾਲ ਜਦੇ ਹੀ ਖੋਲ੍ਹਣਾ ਹਨਾ। ਲੈ ਗੱਲਬਾਤ ਭਾਈ ਪੂਰੇ ਸਿਰੇ ਆ। ਦੇਖੋ ਇਹ ਪ੍ਰੈਸ਼ਰ ਆਪਣਾ ਕਹਿੰਦਾ ਔਗਰ ਆ ਬਾਈ, ਇੱਥੋਂ ਕ੍ਰੋਸ ਪੈਂਦਾ ਤੇ ਉੱਪਰ ਸ਼ਾਫਟ ਲਾ ਕੇ ਉਹ ਉੱਪਰ ਜਾ ਕੇ ਬਾਈ ਜੀ ਉੱਥੇ ਉਹਦੇ ਆਪਣੇ ਗਰਾਰੀ ਪਾਈ ਹੋਈ ਆ ਜਿਹੜੀ ਉਹਦੇ ਨਾਲ ਔਗਰ ਚੱਲਦਾ ਜਾਣੀ ਕਿ। ਤੇ ਬਾਈ ਜੀ ਅੰਦਰੋਂ ਦਿਖਾਉਂਦੇ ਆ ਤੁਹਾਨੂੰ। ਲੈ ਵੀ ਸੱਜਣੋ ਦੇਖੋ ਤਾਂ ਆਹ ਕਿੰਨੀਆਂ ਬਾਈ ਵਧੀਆ ਸਹੂਲਤਾਂ ਕਰਤੀਆਂ। ਟਾਕੀਆਂ ਟੁੱਕੀਆਂ ਪਹਿਲਾਂ ਨਾਟੇ ਖੋਲ੍ਹੀ ਜਾਂਦੇ ਹੁੰਦੇ ਸੀ, ਆਹ ਦੇਖੋ ਆਹ ਲਾਇਆ ਵਾ ਸਿਸਟਮ ਸਾਰਾ ਖੋਲ੍ਹਣ ਨੂੰ। ਇੱਧਰਲੇ ਪਾਸੇ ਬਾਈ ਅਡੈਪਸ਼ਨਾਂ ਅਡੁਪਸ਼ਨਾਂ ਚੈੱਕ ਕਰੋ ਤੁਸੀਂ ਗੱਡੀਆਂ ਸੋਹਣੀਆਂ। ਲੈ ਗੱਲਬਾਤ ਬਾਈ ਪੂਰੀ ਸਿਰੇ ਹੀ ਆ। ਲੈ ਚੈੱਕ ਕਰੋ ਭਾਈ ਸੱਜਣੋ, ਇੱਧਰ ਥ੍ਰੈਸ਼ਰ ਵਾਲੀ ਪੁਲੀ ਲਾ ਲਓ ਹਨਾ। ਇੱਧਰ ਸਾਰਾ ਸਿਸਟਮ ਬਾਈ ਪਹਿਲਾਂ ਨਾਲ ਜਾਣੀ ਕਿ ਬਹੁਤ ਜ਼ਿਆਦਾ ਸੋਧ ਕਰਤੀ ਬਾਈ ਮਸ਼ੀਨਾਂ 'ਚ ਬਾਈਆਂ ਨੇ। ਤੇ ਲੈ ਭਾਈ ਗੱਲਬਾਤ ਪੂਰੀ ਓਕੇ ਆ, ਓਕੇ ਦੀ ਰਿਪੋਰਟ ਤਾਂ ਹਨਾ। ਆਹ ਦੇਖੋ ਲੈ ਭਾਈ ਸੱਜਣੋ ਅੰਦਰੋਂ ਦੇਖੋ ਤੁਸੀਂ ਮਸ਼ੀਨ।
ਲੈ ਪੂਰੇ ਬਾਈ ਜ਼ਬਰਦਸਤ ਕਹਿਣਾ ਉਹ ਨੇ। ਲੋ ਵੀ ਸੱਜਣੋ, ਆਪਾਂ ਪਹੁੰਚ ਗਏ, ਬਾਈ ਵੀ ਆਪਣੇ ਕੋਲ ਪਹੁੰਚ ਗਿਆ। ਬਾਈ ਹੇਮਾ ਆਪਣਾ ਓਨਰ ਆ ਜਿਹੜਾ ਜਗਦੀਸ਼ ਮਸ਼ੀਨ ਦਾ। ਤੇ ਬਾਈ ਜੀ ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ ਮਸ਼ੀਨ। ਆ ਜਾਓ ਵੀਰੇ, ਕਰੀਏ ਗੱਲਾਂ ਬਾਤਾਂ ਮਸ਼ੀਨ ਬਾਰੇ, ਕਿੱਦਾਂ ਕਿੱਦਾਂ ਕੀ ਕੀ ਸਿਸਟਮ ਕਰਤੇ ਬਾਈ ਸਾਰਾ ਕੁਝ। ਤੇ ਜੀ ਦੱਸੋ, ਪੁੱਛ ਬਾਈ ਨੂੰ ਕੀ ਕੀ ਸਿਸਟਮ ਆ।
ਇੱਕ ਤਾਂ ਬਾਈ ਪ੍ਰੈਸ਼ਰ ਉੱਧਰ ਲਾਤਾ ਆਪਾਂ ਨੇ, ਠੀਕ ਆ, ਉਹ ਅੱਗੇ ਤਿਆਰ ਖੜੀ ਆ ਮਸ਼ੀਨ ਹੈ।
ਓਕੇ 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 ਓਕੇ। ਤੇ ਬਾਕੀ ਬਾਈ ਆ ਇੰਜਣ ਕਿਹੜਾ ਰੱਖਿਆ ਹੁਣ ਆਪਾਂ ਨੇ ਇਹਦੇ ਤੇ?
ਇਹ ਬੀ ਐਸ ਫੋਰ ਆ ਵੀਰੇ, ਯੂਰੀ ਵਾਲਾ।
ਅੱਛਾ, ਬੀ ਐਸ ਫੋਰ ਜੀ, ਓਕੇ, ਜੂਰੀ ਵਾਲਾ।
ਹਾਂਜੀ,
ਤੇ ਲੋ ਵੀ ਸੱਜਣੋ, ਗੱਲਬਾਤ ਪੂਰੀ ਓਕੇ ਆ। ਤੁਸੀਂ ਪੁਲੀਆਂ ਪਲੀਆਂ ਚੈੱਕ ਕਰ ਦਿਓ। ਲੈ ਪੂਰੇ ਐਨ ਜ਼ਬਰਦਸਤ ਆ ਬਾਈ ਜੀ।
ਸਾਰੀਆਂ ਸਾਰੀਆਂ ਪੁਲੀਆਂ ਪੁੱਛ ਵਾਲੀਆਂ,
ਅੰਦਰ ਪਿੱਛੋਂ ਸਾਰੇ ਕਿਤੇ ਦੇਖੋ ਤੁਸੀਂ ਆਹ ਚੀਜ਼ਾਂ ਹਨਾ, ਬਾਈ ਨੇ ਕਿੰਨੀਆਂ ਵਧੀਆ ਬਣਾਈਆਂ ਨੇ।
ਕੱਟ ਨਹੀਂ ਲਾਏ
ਆਹ ਦੇਖੋ ਲੈ, ਇਹ ਕਿਤੇ ਟੁੱਟਣੇ ਵਾਲੀਆਂ ਚੀਜ਼ਾਂ ਨੇ ਬਾਈ।
ਬਿਨਾਂ ਕੱਟਰ ਤੋਂ।
ਲੈ ਭਾਈ ਪੂਰੇ ਐਨ ਵਧੀਆ ਸਾਹ ਬਾਕਰ ਪੂਰੇ ਟੌਪ ਦੇ ਨੇ ਸੱਜਣੋ, ਪੂਰੇ ਭਾਰੀ ਲਾਏ ਹੋਏ ਨੇ ਬੰਦਿਆਂ ਨੇ। ਤੇ ਇੱਕ ਇੱਧਰ ਬਾਈ ਆਹ ਤਿਆਰ ਹੋ ਰਹੀ ਆ, ਵਧੀਆ ਛਿਆਲੀ ਇੰਚੀ ਬਾਈ ਕਹਿੰਦਾ। ਦੇਖੋ ਭਾਈ ਸੱਜਣੋ, ਪੂਰੀ ਗੱਲਬਾਤ ਵਧੀਆ ਕਰਤੀ ਬੰਦੇ ਨੇ। ਇੱਧਰ ਆਪਣਾ ਫਿਰ ਰਿਹਾ ਬਾਈ ਤੇਜਿੰਦਰ ਬਾਈ। ਤੇਜਿੰਦਰ, ਆਪਾਂ ਕਿਹੜੇ ਸੰਨ 'ਚ ਲੈ ਕੇ ਗਏ ਤੇ ਬਾਈਆਂ ਕੋਲੋਂ ਜਦ ਮਸ਼ੀਨ?
ਦੋ ਹਜ਼ਾਰ ਗਿਆਰਾਂ।
ਦੋ ਹਜ਼ਾਰ ਗਿਆਰਾਂ 'ਚ। ਓਕੇ, ਆਪਾਂ ਕਈ ਸਾਲ ਚਲਾਈ ਉਹ ਵੀ ਹਨਾ, ਜਦ ਬਾਈਆਂ ਦੀ ਮੈਨੂੰ ਲੱਗਦਾ ਤੀਜੀ ਮਸ਼ੀਨ ਸੀ ਉਹ ਹਨਾ।
ਹਾਂ ਹਾਂ, ਹੁਣ ਵੀ ਆਪਣੇ ਕੋਲੇ ਚੱਲਦੀ ਆ ਉਹ ਮਸ਼ੀਨ,
ਹਾਂ, ਉੱਥੇ ਜਿੱਥੇ ਆਪਾਂ ਨੇ ਵੇਚੀ ਸੀ ਉਹ ਬੰਦੇ ਨੇ ਹੁਣ ਵੀ ਬਾਈ ਸੱਜਣੋ ਰੱਖੀ ਹੋਈ ਆ ਮਸ਼ੀਨ। ਪਿਛਲੇ ਸਾਲ, ਹਾਂ ਪਿਛਲੇ ਸਾਲ ਕਣਕ 'ਚ ਆਪਾਂ ਨੂੰ ਦੇਖ ਲਾ ਹਨਾ ਕਿੰਨੀਆਂ ਮਸ਼ੀਨਾਂ ਮਿਲੀਆਂ ਨੇ ਬਾਈਆਂ ਦੀਆਂ ਉੱਥੇ ਜਗਦੀਸ਼।
ਨਵੀਂ ਲੈ ਗਿਆ ਨਾ ਤੇ ਪਿਛਲੇ ਸਾਲ। ਬਹੁਤ ਬਹੁਤ।
ਹਾਂ ਹਾਂ, ਕਾਫੀ ਭਾਈ ਸਾਨੂੰ ਉੱਥੇ ਮਸ਼ੀਨਾਂ ਉਸ ਟਾਈਮ।